ਆਗੜ ਦੰਗ ਆਗੇ ਕਾਗੜ ਦੰਗ ਕੋਊ, ਮਾਗੜ ਦੰਗ ਮਾਰੇ ਸਾਗੜ ਦੰਗ ਸੋਊ, ਨਾਗੜ ਦੰਗ ਨਾਕੀ ਤਾਗੜ ਦੰਗ ਤਾਲੰ, ਮਾਗੜ ਦੰਗ ਮਾਰੇ ਬਾਗੜ ਦੰਗ। ਬਾਗੜ ਦੰਗ ਹੈ ਜੀ,
ਹਾਂਜੀ,
ਨਾਕੀ ਹੈ,
ਨਾਕੀ ਆ ਜੀ, ਨਾਚੀ ਨਾ ਕਹਿ ਦਿਓ। ਹਾਂਜੀ,
ਅੱਗੇ ਬਾਗੜ ਦੰਗ ਹੈ ਜੀ, ਬਾਗੜ ਦੰਗ ਵਿਸਾਲੰ,
ਜਿਹੜੀ
ਮਾਗੜ ਦੰਗ ਮਾਰੇ ਬਾਗੜ ਦੰਗ, ਇੱਥੇ ਰਾਰਾ ਛਪਿਆ ਜੀ।
ਆਹੋ ਬਾਗੜ ਦੰਗ ਵਿਸਾਲੰ, ਵਿਸਾਲੰ
ਮਾਗੜ ਦੰਗ ਮਾਰੇ ਬਾਗੜ ਦੰਗ ਵਿਸਾਲੰ, ਆਗੜ ਦੰਗ ਏਕੰ ਦਾਗੜ ਦੰਗ ਦਾਨੋ, ਚਾਗੜ ਦੰਗ ਚੀਰਾ ਦਾਗੜ ਦੰਗ ਦੁਰਾਨੋ, ਦਾਗੜ ਦੰਗ ਦੇਖੀ ਬਾਗੜ ਦੰਗ ਬੂਟੀ, ਆਗੜ ਦੰਗ ਹੈ ਏਕ ਤੇ ਏਕ ਜੂਟੀ, ਚਾਗੜ ਦੰਗ ਚੌਕਾ ਹਾਗੜ ਦੰਗ ਹਨਵੰਤਾ, ਜਾਗੜ ਦੰਗ ਜੋਧਾ ਮਹਾ ਤੇਜ ਮੰਤਾ, ਆਗੜ ਦੰਗ ਉਖਾਰਾ ਪਾਗੜ ਦੰਗ ਪਹਾੜ, ਚਾਗੜ ਦੰਗ ਚੌਕਾ ਹਾਗੜ ਦੰਗ ਹਨਵੰਤਾ, ਜਾਗੜ ਦੰਗ ਜੋਧਾ ਮਹਾ ਤੇਜ ਮੰਤਾ, ਆਗੜ ਦੰਗ ਉਖਾਰਾ ਪਾਗੜ ਦੰਗ ਪਹਾਰੰ, ਆਗੜ ਦੰਗ ਲੈ ਔਖਦੀ ਕੋ ਸਿਧਾਰੰ, ਆਗੜ ਦੰਗ ਆਏ ਜਹਾਂ ਰਾਮ ਖੇਤੰ, ਬਾਗੜ ਦੰਗ ਬੀਰੰ ਜਹਾਂ ਤੇ ਅਚੇਤੰ, ਬਾਗੜ ਦੰਗ ਬਿਸੱਲਿਆ ਮਾਗੜ ਦੰਗ ਮੁਖੰ, ਡਾਗੜ ਦੰਗ ਡਾਰੀ ਸਾਗੜ ਦੰਗ ਸੁਖੰ, ਜਾਗੜ ਦੰਗ ਜਾਗੇ ਸਾਗੜ ਦੰਗ ਸੂਰੰ, ਘਾਗੜ ਦੰਗ ਘੁੰਮੀ ਹਾਗੜ ਦੰਗ ਹੂਰੰ, ਛਾਗੜ ਦੰਗ ਛੂਟੇ ਨਾਗੜ ਦੰਗ ਨਾਦੰ। ਇੱਥੇ ਵੀ ਗੱਗਾ ਕਰਨਾ ਪੈਣਾ।
ਕਿੱਥੇ
ਛਾਗੜ ਦੰਗ ਛਾਗੜ ਦੰਗ ਛੂਟੇ ਨਾਗੜ ਦੰਗ ਨਾਦੰ, ਬਾਗੜ ਦੰਗ ਬਾਗੜ ਦੰਗ ਬਾਜੇ ਨਾਗੜ ਦੰਗ ਨਾਦੰ, ਤਾਗੜ ਦੰਗ ਤੀਰੰ ਸਾਗੜ ਦੰਗ
ਨਨਾਦੰ। ਨਨਾਦੰ ਪਾਠ ਵੀ ਹੈ, ਹੈ ਤੁਹਾਡੇ ਕਿੱਥੇ ਦੇ?
ਨਾਦੰ ਹੈ ਜੀ,
ਨਨਾਦੰ
ਨਨਾਦੰ ਕਰਨਾ।
ਹਾਂ, ਬਾਗੜ ਗਾਗੜ ਦੰਗ ਨਨਾਦੰ,
ਬਾਗੜ ਦੰਗ ਬਾਜੇ ਨਾਗੜ ਦੰਗ ਨਿਨਾਦੰ, ਤਾਗੜ ਦੰਗ ਤੀਰੰ ਛਾਗੜ ਦੰਗ ਛੂਟੇ, ਗਾਗੜ ਦੰਗ ਗਾਜੀ ਜਾਗੜ ਦੰਗ ਜੂਟੇ ਜੂਟੇ ਜੂਟੇ
ਹੂੰ ਹਾਂ, ਜੂਟੇ
ਇੱਥੇ ਵੀ ਦਲੈਂਕੜੇ ਲਾਉਣੇ ਪੈਣੇ। ਜਾਗੜ ਦੰਗ ਜੂਟੇ ਖਾਗੜ ਦੰਗ ਖੇਤੰ ਸਾਗੜ ਦੰਗ ਸੋਏ, ਪਾਗੜ ਦੰਗ ਤੇ ਪਾਕ ਸ਼ਾਹਿਦ ਹੋਏ। ਕਲਸ ਮੱਚੇ ਸੂਰ ਵੀਰ ਬਿਕਰਾਰੰ, ਨੱਚੇ ਭੂਤ ਪ੍ਰੇਤ ਬੈਤਾਰੰ, ਝਮ ਝਮ ਲਸ਼ਟ ਕੋਟ ਕਰ ਵਾਰੰ।
ਹਾਂਜੀ,
ਲਸਤ ਲਸਤ ਇੱਥੇ ਲਸਤ ਹੈ ਜੀ।
ਝਮ ਝਮ ਲਸਤ। ਹਾਂ, ਤੈਂ ਤੱਤਾ ਕਰ ਲਓ। ਝਮ ਝਮ ਲਸਤ ਕੋਟ ਕਰਵਾਰੰ।
ਟੈਂਕੇ ਤੇ ਤੱਤਾ ਪਾ ਲਓ, ਟੈਂਕੇ ਦੇ ਥਾਂ ਤੇ। ਝਮ ਝਮ ਲਸਤ ਕੋਟ ਕਰ ਵਾਰੰ, ਝਲ ਹਲੰਤ ਉਜਲ ਅਸ ਧਾਰੰ। ਤ੍ਰਿਭੰਗੀ ਛੰਦ। ਉਜਲ ਅਸ ਧਾਰੰ ਲਸਤ ਅਪਾਰੰ, ਕਰਨ ਲੁਝਾਰੰ ਛਬ ਧਾਰੰ। ਸੋਭਤ ਜਿਮ ਆਰੰ ਅਤ ਛਬ ਧਾਰੰ, ਸੋ ਬਿਧ ਸੁਧਾਰੰ ਅਰਗਾਰੰ। ਜੈ ਪਤਰੰ ਦਾਤੀ ਮਦਤੰ ਮਦਣੰ ਮਾਤੀ, ਸ਼ਰੋਣੰ ਰਾਤੀ ਜੈ ਕਰਣੰ। ਦੁੱਜਨ ਦਲਹੰਤੀ ਅਛਲ ਜਯੰਤੀ, ਕਿਲ ਵਿਖ ਹੰਤੀ ਭੈ ਹਰਣੰ। ਕਲਸ। ਭਰ ਹਰੰਤ ਭਜਤ ਰਣ ਸੂਰੰ, ਥਰ ਹਰ ਕਰਤ ਲੋਹ ਤਨ ਪੂਰੰ। ਤੜ ਭੜ ਬੱਜੈ ਬੱਜੈ ਤਬਲ ਅਰ ਤੂਰੰ। ਅਰ
ਹਾਂ, ਤੜ ਭੜ ਬੱਜੈ ਤਬਲ ਅਰ ਤੂਰੰ।
ਤੜ ਭੜ ਬੱਜੈ ਤਬਲ ਅਰ ਤੂਰੰ।
ਘੁੰਮੀ ਪੇਖ।
ਘੁੰਮੀ ਪੇਖ ਸੁਭਟ ਰਣ ਹੂਰੰ। ਤ੍ਰਿਭੰਗੀ ਛੰਦ। ਘੁੰਮੀ ਰਣ ਹੂਰੰ ਨਭ ਝੜ ਪੂਰੰ, ਲੱਖ ਲੱਖ ਸੂਰੰ ਮਨ ਮੋਹੀ। ਅਰੁਣ ਤਨ ਬਾਣੰ ਛਬ ਅਪਰਮਾਣੰ, ਅਣਦਿੱਤ ਖਾਣੰ ਤਨ ਸੋਹੀ।
ਹਾਂ, ਅਤ ਅਤ ਦੁੱਤ ਪਾਠ ਹੈ।
ਹੱਥ ਦੁੱਤ ਹੱਥ ਦੁੱਤ ਖਾਣੰ।
ਹਾਂ, ਅਤ ਦੁੱਤ ਖਾਣੰ ਤਨ ਸੋਹੀ। ਇੱਥੇ ਨਾ ਨਾ ਇਹਨੂੰ ਮੇਰੇ ਤੱਤਾ ਬਣਾ ਦਿਓ ਜੀ।
ਹਾਂਜੀ।
ਅਤ ਦੁੱਤ ਸੋਹੰ।
ਅਤ ਦੁੱਤ ਖਾਣੰ ਤਨ ਸੋਹੀ।
ਹੂੰ।
ਕਾਛਨੀ ਸੁਰੰਗੰ ਛਬ ਅੰਗ ਅੰਗੰ, ਲਜਤ ਅਨੰਗੰ ਲਖ ਰੂਪੰ। ਸਾਇਕ ਦ੍ਰਿਗ ਹਰਣੀ ਕੁਮਤ ਪਰਜਰਣੀ, ਬਰ ਬਰ ਬਰਣੀ ਬੁੱਧ ਕੂਪੰ। ਕਲਸ। ਕਮਲ ਬਦਨ ਸਾਇਕ ਮ੍ਰਿਗ ਨੈਣੀ, ਰੂਪ ਰਾਸ ਸੁੰਦਰ ਪਿਕ ਬੈਣੀ। ਮ੍ਰਿਗਪਤ ਕਟ ਛਾਜਤ ਗਜ ਗੈਣੀ, ਨੈਣ ਕਟਾਸ਼ ਮਨ ਹੈ ਹਰ ਲੈਣੀ।